ਆਹਾ ਵੀਡੀਓ ਉਹਨਾਂ ਕਿਸਾਨ ਭਰਾਵਾਂ ਵਾਸਤੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਮੱਕੀ ਦਾ ਅਚਾਰ ਨਹੀਂ ਪਸ਼ੂਆਂ ਨੂੰ ਪਾਉਣਾ, ਪਰ ਸਾਨੂੰ ਹਰੇ ਪੱਠੇ ਚਾਹੀਦੇ ਆ, ਸਾਡਾ ਫੀਡ ਦਾ ਵੀ ਖਰਚਾ ਘੱਟ ਜੇ ਤੇ ਜਿਹੜਾ ਆਪਾਂ ਕਹੀਏ ਵੀ ਤੂੜੀ ਦਾ ਖਰਚਾ ਘੱਟ ਜੇ, ਹਰਾ ਪੱਠਾ ਸਾਨੂੰ ਫੁੱਲ ਚਾਹੀਦਾ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਤੁਹਾਡੇ ਵਾਸਤੇ ਬੜੀ ਵਧੀਆ ਵੀਡੀਓ ਲੈ ਕੇ ਆਏ ਆ। ਜਿਹੜੇ ਭਰਾ ਕਹਿੰਦੇ ਆ ਵੀ ਅਸੀਂ ਮੱਕੀ ਦਾ ਅਚਾਰ ਨਹੀਂ ਪਾਉਣਾ, ਸਾਡੇ ਤੋਂ ਖਰਾਬ ਹੋ ਜਾਂਦਾ, ਜਾਂ ਆਪਾਂ ਕਹੀਏ ਵੀ ਕਈ ਆਪਣੇ ਕਿਸਾਨ ਭਰਾ ਨਹੀਂ ਪਸੰਦ ਕਰਦੇ ਆ, ਉਹਨਾਂ ਵਾਸਤੇ ਅੱਜ ਆਪਾਂ ਸਪੈਸ਼ਲ ਵੀਡੀਓ ਬਣਾਉਣ ਲੱਗੇ ਆ। ਆਹ ਨਾ ਆਪਣੇ ਇੱਕ ਮਿੱਤਰ ਨੇ ਇੱਕ ਕਿੱਲਾ ਮੱਕੀ ਦਾ ਬੀਜਿਆ ਸੀਗਾ ਬਿੱਡਾਂ ਤੇ, ਜਿਵੇਂ ਆਪਾਂ ਚਾਰ ਵਾਲੀ ਮੱਕੀ ਬੀਜਦੇ ਆ, ਤੇ ਇਹ ਤਕਰੀਬਨ ਦੋ ਮਈ ਨੂੰ ਬੀਜੀ ਸੀਗੀ ਮੱਕੀ ਬਈ, ਤੀਹ ਤੇਤੀ ਬੀਜ ਆ ਇਹ। ਤੇ ਇਸ ਕਿਸਾਨ ਭਰਾ ਕੋਲੇ ਦਸ ਪਸ਼ੂ ਆ ਬਾਈ। ਇਹ ਕਹਿੰਦਾ ਵੀ ਆਪਾਂ ਚਾਰ ਨਹੀਂ ਪਾਉਣਾ ਪਰ ਮੱਕ ਘਰੇ ਚਾਰਨਾ। ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਆਪਾਂ ਦੂਜੋਂ ਜਿਹੜੀ ਆਪਾਂ ਕਣਕ ਬੀਜਣ ਵਾਲੀ ਮਸ਼ੀਨ ਹੁੰਦੀ ਆ ਉਸ ਨਾਲ ਜੇ ਆਪਾਂ ਮੱਕੀ ਬੀਜਣੀ ਹੁੰਦੀ ਤਾਂ ਕਿੱਲੇ ਦੇ ਵਿੱਚ ਘੱਟੋ ਘੱਟ ਵੀ ਚਾਲੀ ਤੋਂ ਪੰਤਾਲੀ ਕਿਲੋ ਬੀਜ ਚਾਹੀਦਾ ਸੀਗਾ। ਪਰ ਇਹ ਜਿਹੜੀ ਆਪਣੇ ਕੋਲੇ ਮਾਸ਼ੀਓ ਕੰਪਨੀ ਦੀ ਮਸ਼ੀਨ ਆ ਮੱਕੀ ਬੀਜਣ ਵਾਲੀ, ਉਹਦੇ ਨਾਲ ਆਪਾਂ ਇਹ ਇਸ ਕਿਸਾਨ ਭਰਾ ਦੇ ਮੱਕੀ ਬੀਜ ਕੇ ਦਿੱਤੀ ਸੀ, ਅੱਠ ਕਿਲੋ ਬੀਜ ਪਾਇਆ ਸੀ, ਤੀਹ ਤੇਤੀ ਬੀਜ ਆ ਇਹ। ਤੇ ਹੁਣ ਤੱਕ ਇਹਦੇ ਤੇ ਤਕਰੀਬਨ ਇੱਕ ਕਿੱਲੇ ਤੇ ਸੱਤ ਹਜ਼ਾਰ ਰੁਪਇਆ ਖਰਚਾ ਹੋਇਆ। ਤੇ ਇਹ ਹਿਸਾਬ ਲਾ ਲਓ ਵੀ ਇੱਕ ਕਿੱਲੇ ਦੇ ਵਿੱਚੋਂ ਇੰਨੀ ਕੁ ਜਗ੍ਹਾ ਵੱਢੀ ਆ, ਹਲੇ ਤਕਰੀਬਨ ਦਸ ਦਿਨ ਹੋ ਗਏ ਵਾਢਾ ਲਾਏ ਨੂੰ। ਤੇ ਪੂਰੇ ਖੁੱਲੇ ਡੁੱਲੇ ਪੱਠੇ ਲੈ ਕੇ ਜਾਂਦਾ ਕਿਸਾਨ ਭਰਾ, ਤੇ ਨਾ ਤਾਂ ਤੂੜੀ ਪੈਂਦੀ ਆ ਬਿਲਕੁਲ। ਜਿਹੜਾ ਫੀਡ ਦਾਣੇ ਦਾ ਖਰਚਾ ਸੀਗਾ, ਜਿਹੜੇ ਛੋਟੇ ਪਸ਼ੂ ਆ ਉਹਨਾਂ ਨੂੰ ਤਾਂ ਜਿਹੜਾ ਕੱਲਾ ਹਰਾ ਹੀ ਚੱਲਦਾ, ਕਿਉਂਕਿ ਮੱਕ ਦੇ ਵਿੱਚ ਜੇ ਆਪਾਂ ਦੇਖੀਏ ਵੈਸੇ ਵੀ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ। ਤੇ ਨਾਲੇ ਇਹਦੇ ਵਾਹਣ ਦੇ ਵਿੱਚ ਜਿਹੜੀ ਉਹ ਬਾਸਪਤੀ ਲੱਗ ਜੂਗੀ, ਕਿਉਂਕਿ ਜਿਹੜੇ ਭਰਾਵਾਂ ਨੇ ਬਾਸਪਤੀ ਲਾਉਣੀ ਆ, ਕਈ ਆਪਣੇ ਕਿਸਾਨ ਭਰਾ ਮੂੰਗੀ ਬੀਜ ਦਿੰਦੇ ਆ, ਤੇ ਕਈ ਆਪਣੇ ਕਿਸਾਨ ਭਰਾਵਾਂ ਦੇ ਜਿਨ੍ਹਾਂ ਨੇ ਚਾਰ ਨਹੀਂ ਪਾਉਣਾ ਹੁੰਦਾ ਤਾਂ ਉਹਨਾਂ ਦਾ ਜਿਹੜਾ ਵਾਹਣ ਉਹ ਵਿਹਲਾ ਪਿਆ ਰਹਿੰਦਾ। ਤੇ ਇਸ ਕਿਸਾਨ ਭਰਾ ਨੇ ਬਾਈ ਇੱਕ ਕਿੱਲਾ ਮੱਕੀ ਬੀਜੀ ਸੀਗੀ ਤੇ ਅੱਜ ਤਕਰੀਬਨ ਦਸ ਦਿਨ ਹੋ ਗਏ ਤੇ ਹਲੇ ਮੇਰੇ ਹਿਸਾਬ ਨਾਲ ਵੀ ਕਨਾਲ ਕੁ ਜਗ੍ਹਾ ਵੱਢੀ ਗਈ ਆ। ਤੇ ਆਹ ਤੁਸੀਂ ਮੱਕ ਦੀ ਗਰੋਥ ਕਰੋ ਚੈੱਕ, ਛੱਲੀਆਂ ਜਿਹੜੀਆਂ ਉਹ ਲੱਗਣੀਆਂ ਸਟਾਰਟ ਹੋ ਗਈਆਂ। ਜਿੱਦੇ ਤੋਂ ਇਹਨੂੰ ਵਾਢਾ ਲਾਇਆ ਤਕਰੀਬਨ ਦਸ ਦਿਨ ਹੋ ਗਏ, ਚੁਤਾਲੀ ਪੰਤਾਲੀ ਦਿਨਾਂ ਦੀ ਨੂੰ ਜਿਹੜਾ ਵਾਢਾ ਲਾ ਲਿਆ ਸੀਗਾ। ਆਹ ਛੱਲੀਆਂ ਪੈਣੀਆਂ ਜਿਹੜੀਆਂ ਸਟਾਰਟ ਹੋ ਗਈਆਂ। ਉਦੋਂ ਦੀ ਬਾਈ ਕਹਿੰਦਾ ਵੀ ਜਿਹੜੇ ਛੋਟੇ ਪਸ਼ੂ ਆ, ਕੋਈ ਕੱਟੇ ਆ ਜਾਂ ਵੱਛੀਆਂ, ਉਹਨਾਂ ਨੂੰ ਨਾ ਤਾਂ ਅਸੀਂ ਫੀਡ ਪਾਈ ਆ ਤੇ ਨਾ ਕੋਈ ਦਾਣਾ ਪਾਇਆ, ਕੱਲੇ ਹਰੇ ਤੇ ਆ। ਤੇ ਆ ਤੁਸੀਂ ਹਾਈਟ ਕਰੋ ਚੈੱਕ, ਤਕਰੀਬਨ ਦਸ ਦਸ ਫੁੱਟ ਦੀ ਜਿਹੜੀ ਮੱਕੀ ਹੋ ਚੁੱਕੀ ਆ। ਸੋ ਇਹ ਆਪਣਾ ਵੀਡੀਓ ਬਣਾਉਣ ਦਾ ਮਕਸਦ ਉਹਨਾਂ ਕਿਸਾਨ ਭਰਾਵਾਂ ਵਾਸਤੇ ਆ ਜਿਹੜੇ ਆਪਣੇ ਕਿਸਾਨ ਭਰਾ ਕਹਿੰਦੇ ਆ ਵੀ ਅਸੀਂ ਚਾਰ ਨਹੀਂ ਪਾਉਣਾ, ਪਰ ਬਈ ਜਿੰਨਾ ਟਾਈਮ ਵਾਹਣ ਵਿਹਲਾ ਪਿਆ ਰਹਿੰਦਾ ਨਾ, ਤਾਂ ਇਹ ਫ੍ਰੀ ਆਫ ਕਾਸਟ ਦੇ ਵਿੱਚ ਹੀ ਬਈ ਜੇ ਆਪਾਂ ਦੇਖੀਏ ਵੀ ਆਪਣੀ ਮੱਕੀ ਹੋ ਜਾਂਦੀ ਹੈ। ਨਾਲੇ ਤਾਂ ਹੁਣ ਇਹਦੇ ਵਾਹਣ ਦੇ ਵਿੱਚ ਜਿਹੜੀ ਟਾਈਮ ਨਾਲ ਉਹ ਬਾਸਪਤੀ ਲੱਗ ਜਾਊਗੀ, ਤੇ ਨਾਲੇ ਹੁਣ ਜਿਹੜੇ ਪੱਠੇ ਉਹ ਪੂਰੇ ਖੁੱਲੇ ਡੁੱਲੇ ਜਿਹੜੇ ਘਰੇ ਚਾਰਦਾ ਆਪਣਾ ਕਿਸਾਨ ਭਰਾ। ਤੇ ਆਹ ਤੁਸੀਂ ਨਿਗਾਹ ਮਾਰੋ ਵੀ ਕਿੱਥੋਂ ਤੱਕ ਜਿਹੜੀ ਹਲੇ ਉਹ ਮੱਕੀ ਖੜੀ ਆ, ਤਕਰੀਬਨ ਇਹ ਵੀਹ ਪੱਚੀ ਦਿਨ ਜਮਾਂ ਖੁੱਲੇ ਡੁੱਲੇ ਪਾਉਣ ਨਾਲ ਵੀ ਨਹੀਂ ਮੁੱਕਦੀ ਇਹ।
ਸੋ ਇਹ ਤਰੀਕਾ ਚੰਗਾ ਲੱਗਿਆ ਤਾਂ ਬਾਈ ਸ਼ੇਅਰ ਜ਼ਰੂਰ ਕਰਿਓ। ਜਿਹੜੇ ਆਪਣੇ ਕਿਸਾਨ ਭਰਾ ਕਹਿੰਦੇ ਆ ਵੀ ਅਸੀਂ ਮੱਕੀ ਦਾ ਅਚਾਰ ਨਹੀਂ ਪਾਉਣਾ, ਪਰ ਬਾਈ ਜਿੰਨਾ ਟਾਈਮ ਵਾਹਣ ਵਿਹਲੇ ਪੈਂਦੇ ਪਏ ਰਹਿੰਦੇ ਆ, ਚਲੋ ਜਿਹੜੇ ਕਿਸਾਨ ਭਰਾਵਾਂ ਨੇ ਮੂੰਗੀ ਬੀਜਣੀ ਹੁੰਦੀ ਆ ਉਹ ਤਾਂ ਵਧੀਆ ਗੱਲ ਆ, ਪਰ ਕਈ ਆਪਣੇ ਕਿਸਾਨ ਭਰਾ ਬਾਸਪਤੀ ਵਾਸਤੇ ਵੀ ਵਾਹਣ ਵਿਹਲੇ ਛੱਡ ਲੈਂਦੇ ਆ। ਤਾਂ ਤੁਸੀਂ ਆਪਣੇ ਪਸ਼ੂਆਂ ਦੇ ਮੁਤਾਬਕ ਬਈ ਇਹ ਮੱਕੀ ਬੀਜ ਸਕਦੇ ਹੋ। ਘੱਟ ਖਰਚੇ ਦੇ ਵਿੱਚ ਤੁਹਾਡੀ ਇਹ ਜਿਹੜੀ ਮੱਕੀ ਤਿਆਰ ਹੋ ਜਾਊਗੀ, ਕਿਉਂਕਿ ਜੇ ਮਹੀਨਾ ਡੇਢ ਮਹੀਨਾ ਵੀ ਚੱਲ ਗਏ ਬਾਈ, ਤਾਂ ਮਹੀਨੇ ਡੇਢ ਮਹੀਨੇ ਦੇ ਵਿੱਚ ਨਾਲੇ ਤਾਂ ਤੁਹਾਡੇ ਪਸ਼ੂ ਜਿਹੜੇ ਉਹ ਪੂਰੇ ਰਾਜੀ ਹੋ ਜਾਣਗੇ, ਤੇ ਨਾਲੇ ਜਿਹੜਾ ਤੁਹਾਡਾ ਫੀਡ ਤੇ ਦਾਣੇ ਦਾ ਛੋਟੇ ਕੋਈ ਕੱਟੇ ਆ, ਕੱਟੀਆਂ ਜਾਂ ਵੱਛੀਆਂ ਨਾ, ਛੋਟੇ ਝੋਟੀਆਂ ਕੋਈ, ਉਹਨਾਂ ਨੂੰ ਜਿਹੜਾ ਫੀਡ ਦਾਣੇ ਦਾ ਉਹ ਖਰਚਾ ਬਿਲਕੁਲ ਘਟ ਜਾਊਗਾ, ਕਿਉਂਕਿ ਮੱਕ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਟੀਨ ਹੁੰਦਾ। ਤੇ ਉੱਤੋਂ ਜਿਹੜੀਆਂ ਇਹਨੂੰ ਹੁਣ ਛੱਲੀਆਂ ਪੈਣੀਆਂ ਸਟਾਰਟ ਹੋ ਗਈਆਂ, ਐਦੋਂ ਬਾਅਦ ਤਾਂ ਆਪਾਂ ਕਹਿ ਸਕਦੇ ਹਾਂ ਵੀ ਨਿਰਾ ਹੀ ਦਾਣਾ ਇਹ। ਸੋ ਵੀਡੀਓ ਚੰਗੀ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰਿਓ, ਤੇ ਤੁਸੀਂ ਵੀ ਇਹ ਤਰੀਕਾ ਅਪਣਾ ਸਕਦੇ ਹੋ। ਜਿਹੜੇ ਭਰਾ ਅਚਾਰ ਨਹੀਂ ਪਾਉਂਦੇ ਆ ਨਾ ਤੇ ਬਾਸਪਤੀ ਲਾਉਂਦੇ ਆ ਆਪਣੇ ਕਿਸਾਨ ਭਰਾ, ਤੇ ਤਕਰੀਬਨ ਇਹ ਬਾਈ ਪੈਂਤੀ ਛੱਤੀ ਦਿਨਾਂ ਦੀ ਜਿਹੜੀ ਵਾਢੇ ਵਾਲੀ ਹੋ ਜਾਂਦੀ ਆ। ਤੇ ਅਸੀਂ ਇਸ ਵਾਰੀ ਥੋੜਾ ਜਿਹਾ ਲੇਟ ਹੋ ਗਏ ਵੱਢਣ ਦੇ ਵਿੱਚ, ਕਿਉਂਕਿ ਸਾਨੂੰ ਆਏ ਸੀਗਾ ਵੀ ਹੋਰ ਵਾਜੇ, ਪਰ ਹੁਣ ਇਹ ਮੈਨੂੰ ਲੱਗਦਾ ਵੀ ਵੀਰੂਗੀ ਇਹ, ਕਿਉਂਕਿ ਪਸ਼ੂ ਵੀ ਇਹਦਾ ਟੋਕਰਾ ਕੀ ਮਸਾਂ ਖਾਂਦੇ ਆ, ਕਿਉਂਕਿ ਇੱਕ ਤਾਂ ਹੈਵੀ ਬਹੁਤ ਹੋ ਜਾਂਦਾ ਨਾ, ਦਾਣਾ ਹੀ ਆ ਨਿਰਾ। ਤੇ ਬਾਕੀ ਤੁਸੀਂ ਲੰਬਾਈ ਇਹਦੀ ਚੈੱਕ ਕਰ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।